ਦੋਸਤੋ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਕੰਟਰੋਵਰਸੀ ਹੋਰ ਦੇਖਣ ਨੂੰ ਮਿਲ ਰਹੀ ਹੈ x Deol ਅਤੇ Hunar Sidhu ਦੀ। x Deol ਜੋ ਕਿ ਇੱਕ ਨਾਮੀ ਲਿਰਿਸਿਸਟ ਨੇ ਅਤੇ ਸੱਤ ਮਹੀਨੇ ਪਹਿਲਾਂ ਆਏ ਇੱਕ ਗਾਣੇ they left, ਜੋ ਕਿ ਮਨਜੀਤ ਨੇ ਗਾਇਆ ਸੀ x Deol ਦਾ ਲਿਖਿਆ ਹੋਇਆ, ਉਸ ਨੂੰ ਲੈ ਕੇ ਕੀ ਗੱਲਬਾਤ ਆ, ਦੱਸਦੇ ਹਾਂ ਵੀਡੀਓ ਦੇ ਵਿੱਚ। ਤੇ ਫਿਰ Hunar Sidhu ਨੇ ਆਪਣੇ ਇੰਸਟਾਗ੍ਰਾਮ ਦੀ ਸਟੋਰੀ ਦੇ ਵਿੱਚ ਲਿਖ ਕੇ ਕੀ ਰਿਪਲਾਈ ਦਿੱਤਾ, ਉਹ ਵੀ ਵੀਡੀਓ ਦੇ ਵਿੱਚ ਦੱਸਾਂਗੇ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। They left ਗਾਣਾ ਰਿਲੀਜ਼ ਹੁੰਦਾ ਆ ਅੱਜ ਤੋਂ ਸੱਤ ਮਹੀਨੇ ਪਹਿਲਾਂ ਤੇ ਪਿੰਡ ਗਾਣਾ Hunar Sidhu ਤੇ dilpreet dhillon ਦਾ ਰਿਲੀਜ਼ ਹੁੰਦਾ ਆ ਅੱਜ ਤੋਂ ਚਾਰ ਦਿਨ ਪਹਿਲਾਂ, ਤੇ ਕੋਇਨਸੀਡੈਂਟਲੀ ਦੋਨੇ ਗਾਣਿਆਂ ਦੀ ਮਿਲ ਜਾਂਦੀ ਆ ਹੁੱਕ ਲਾਈਨ, ਤੁਸੀਂ ਜ਼ਰੂਰ ਸੁਣੋ।
ਜਿਹੜੇ ਸਾਡੇ ਨਾਲ ਖਹਿ ਗਏ, ਅੱਧੇ ਹਿੰਡ ਛੱਡ ਗਏ ਤੇ ਅੱਧੇ ਪਿੰਡ ਛੱਡ ਗਏ।
ਹੋ ਜਿਹੜੇ ਸਾਡੇ ਨਾਲ ਖਈ ਆਪਾਂ ਹਿੰਡ ਛੱਡ ਗਏ ਤੇ ਜਾਂ ਪਿੰਡ ਛੱਡ ਗਏ।
ਇਹ ਗਾਣਾ ਸੁਣਨ ਤੋਂ ਬਾਅਦ x Deol ਲਾਈਵ ਆਉਂਦਾ ਆ ਅਤੇ ਕਹਿੰਦਾ ਹੈ ਵੀ ਸਾਡੇ ਗਾਣੇ ਦੀ ਲਾਈਨਾਂ ਨੂੰ ਕਾਪੀ ਕੀਤਾ ਗਿਆ ਹੈ, ਸਾਡੇ ਵੱਲੋਂ ਅੱਠ ਮਹੀਨੇ ਪਹਿਲਾਂ ਇਹ ਗਾਣਾ ਰਿਲੀਜ਼ ਕਰ ਦਿੱਤਾ ਗਿਆ ਸੀ। ਸਾਡੇ ਕੋਲ ਬੇਸ਼ੱਕ ਨਾਮ ਨਹੀਂ, ਫੇਮ ਨਹੀਂ, ਪਰ ਅਸੀਂ ਮਿਹਨਤ ਨਾਲ ਆਪਣੇ ਗਾਣੇ ਨੂੰ ਰਿਲੀਜ਼ ਕੀਤਾ ਆ ਖੁਦ ਲਿਖ ਕੇ। ਫਿਰ ਰਾਤ Hunar Sidhu ਨੇ ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਇੱਕ ਸਟੋਰੀ ਨੂੰ ਸ਼ੇਅਰ ਕੀਤਾ। ਆਓ ਲੈ ਚੱਲਦੇ ਹਾਂ ਉਸ ਸਟੋਰੀ ਦੇ ਵੱਲ। Hunar Sidhu ਬਾਈ ਲਿਖਦਾ ਆ, ਇਹ ਗੀਤ ਪਿੰਡ ਮੈਂ ਤੇ dilpreet dhillon ਬਾਈ ਨੇ ਰਿਲੀਜ਼ ਕੀਤਾ, ਜਿਹੜਾ ਇਹ Song ਅਸੀਂ ਪ੍ਰੀਤਾ ਲਿਖਾਰੀ ਵੀਰ ਤੋਂ ਲਿੱਤਾ ਸੀ ਤੇ ਸਾਨੂੰ ਬਿਲਕੁਲ ਨਹੀਂ ਪਤਾ ਸੀ ਕਿ ਇਸ Song ਦੀਆਂ ਲਾਈਨਸ ਦਿਓਲ ਤੇ ਮਨਜੀਤ ਵੀਰ ਦੀ ਲਾਈਨਸ ਨਾਲ ਮਿਲਦੀਆਂ। ਸਾਨੂੰ ਪਤਾ ਵੀਰ ਤੁਸੀਂ ਵੀ ਆਪਣੇ ਪ੍ਰੋਜੈਕਟ 'ਤੇ ਬਹੁਤ ਮਿਹਨਤ ਕਰੀ ਆ, ਪਰ ਵੀਰ ਸਾਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਇੱਦਾਂ ਗਾਣੇ ਦੀ ਲਾਈਨਸ ਮਿਲ ਜੁਲਦੀਆਂ ਨੇ। ਨਾ ਕੋਈ ਜਾਣ ਬੁੱਝ ਕੇ ਗਾਣਾ ਚੁੱਕਿਆ ਅਸੀਂ, ਸਾਨੂੰ ਲਿਰਿਸਿਕਸ ਵਧੀਆ ਲੱਗੇ ਅਤੇ ਅਸੀਂ ਗਾਣੇ ਦੀ ਪੇਮੈਂਟ ਕਰਕੇ ਗਾਣਾ ਲੈ ਲਿੱਤਾ। ਸਾਨੂੰ ਕੋਈ ਵੀ ਲਿਰਿਸਿਸਟ ਭਰਾ ਜਦੋਂ ਗੀਤ ਸੁਣਾਉਂਦਾ, ਆਪਾਂ ਨੂੰ ਪਸੰਦ ਆਉਂਦਾ, ਆਪਾਂ ਪੇਮੈਂਟ ਕਰਕੇ ਰਿਲੀਜ਼ ਕਰ ਲੈਂਦੇ ਹਾਂ, ਪਰ ਅਸੀਂ ਰੱਬ ਤਾਂ ਹੈ ਨਹੀਂ ਵੀਰ ਜਿਹੜਾ ਚੀਜ਼ ਸੁਣ ਕੇ ਪਤਾ ਲੱਗ ਜੇ ਵੀ ਇਹ ਲਾਈਨਸ ਚੱਕੀਆਂ ਨੇ ਜਾਂ ਇਹਦੀ ਅੱਧੀਆਂ ਲਿਖੀਆਂ। ਇਹ ਵੀ ਹੋ ਸਕਦਾ ਵੀਰ ਕਿ ਕੁਦਰਤੀ ਪ੍ਰੀਤਮ ਬਾਈ ਦੇ ਵੀ ਮਾਈਂਡ 'ਚ ਸੇਮ ਲਾਈਨਸ ਮਿਲਦੀਆਂ ਜੁਲਦੀਆਂ ਆਈਆਂ ਅਤੇ ਗਾਣਾ ਦੇਤਾ ਬਾਈ ਨੇ, ਬਾਕੀ ਉਹ ਜਾਣੇ। ਪਰ ਵੀਰ ਮੈਂ ਅਤੇ ਦਿਲਪ੍ਰੀਤ ਬਾਈ ਨੇ ਆਪ ਤਾਂ ਗਾਣੇ ਲਿਖਦੇ ਨਹੀਂ, ਜੇ ਅਸੀਂ ਲਿਖ ਕੇ ਚੱਕਿਆ ਹੋਵੇ ਤਾਂ ਅਸੀਂ ਖੁਦ ਨੂੰ ਜ਼ਿੰਮੇਦਾਰ ਮੰਨਦੇ ਇਸ ਚੀਜ਼ ਦਾ। ਬਾਕੀ ਤੁਸੀਂ ਸਾਰੇ ਮੇਰੇ ਪਰਿਵਾਰ ਹੋ ਅਤੇ ਤੁਹਾਨੂੰ ਪਤਾ ਹੈ ਕੰਟਰੋਵਰਸੀ ਵਾਲਾ ਕਲਾਕਾਰ ਹੈ ਨਹੀਂ, ਨਾ ਆਪਾਂ ਕਦੇ ਕਿਸੇ ਦੀ ਮਿਹਨਤ ਮਾਰੀ ਆ ਅਤੇ ਨਾ ਹੀ ਹੱਕ ਰੱਖਿਆ। ਜਿਹੜਾ ਮੇਰਾ ਵੀਰ ਭਰਾ ਨੂੰ ਗੱਲ ਦਾ ਬੁਰਾ ਲੱਗਿਆ ਹੋਵੇ ਤਾਂ ਦਿਲੋਂ ਮਾਫੀ। ਇਹ ਸੀ ਦੋਸਤੋ ਪੂਰੀ ਗੱਲਬਾਤ। ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ ਪੰਜਾਬ ਅਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਰਿਲੇਟਡ। ਧੰਨਵਾਦ।